ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਹਾਂ। ਤੇ ਅਸੀਂ ਅੱਜ ਚੱਲੇ ਸੀ ਜੀਰੇ, ਕਿਉਂਕਿ ਹਰਜੀਤ ਦੇ ਟੈਸਟ ਦੀ ਵਾਰੀ ਆਈ ਹੈ। ਅਸੀਂ ਲੇਟ ਹੋ ਗਏ ਹਾਂ ਕਿਉਂਕਿ ਮਹੀਨਾ ਡੇਢ ਵੇ ਲੇਟ ਹੋ ਗਏ ਹਾਂ। ਉਹ ਕਾਰਨ ਕੀ ਸੀ, ਠੰਡ ਹੋਈ ਜਾ ਰਹੀ ਸੀ ਇੱਕ, ਤੇ ਕੁਝ ਨਾ ਕੁਝ ਆਈ ਸੀ। ਤੇ ਜਿਸ ਦਿਨ ਦਾ ਟੈਸਟ ਸੀ, ਉਹ ਆਪਣਾ ਤੁਹਾਨੂੰ ਪਤਾ ਦਿਨ ਤਿਉਹਾਰ ਆ ਗਏ ਸੀ, ਤਾਂ ਕਰਕੇ ਦੀਵਾਲੀ ਵਾਲੇ ਦਿਨ ਦਾ, ਤਾਂ ਕਰਕੇ ਅਸੀਂ ਲੇਟ ਹੋ ਗਏ। ਤੇ ਅੱਜ ਅਸੀਂ ਜੀਰੇ ਚੱਲੇ ਹਾਂ। ਤੇ ਦੇਖੋ ਅੱਜ ਕੀ ਹੁੰਦਾ, ਅਰਦਾਸ ਕਰਿਓ ਕਿ ਸਭ ਵਧੀਆ ਹੋ ਜੇ, ਕੋਈ ਪ੍ਰੋਬਲਮ ਨਾ ਆਵੇ। ਤੇ ਵੀਲ ਚੇਅਰ ਪੈਕ ਹੋ ਰਹੀ ਹੈ। ਸਾਰਾ ਸਮਾਨ ਲੈ ਲੈਣਾ, ਰਿਪੋਰਟ ਲੈ ਲੈ, ਆਹੋ ਕੱਢ ਲਈ ਮੈਂ। ਵੀ ਤੁਹਾਡੀ ਇਹ ਚੀਜ਼ ਫੱਟੀ ਜਾ ਰਹੀ ਹੈ, ਇਹਦੀ ਨਾ ਸੀਟ ਬਣਵਾ ਲਓ, ਦੇਖੋ। ਜੱਪੂ ਲੱਗਾ ਪੂਰੀ ਸ਼ੈਤਾਨੀ ਕਰਨ ਤੇ। ਤੇ ਹੁਣ ਜਾਏ ਕਦੀ ਅੰਦਰ ਕਦੀ ਬਾਹਰ। ਤੇ ਅਸੀਂ ਪਹੁੰਚ ਗਏ ਸੀ ਹੋਸਪਿਟਲ ਟੈਸਟ ਕਰਾਉਣ ਵਾਸਤੇ। ਤੇ ਬਸ ਫਾਈਲ ਵਗੈਰਾ ਜਮ੍ਹਾਂ ਕਰਾਈ ਤੇ ਅਰਦਾਸ ਕਰਿਓ ਕਿ ਸਭ ਕੁਝ ਵਧੀਆ ਆਵੇ। ਹੁਣ ਬਲੱਡ ਟੈਸਟ ਕਰਵਾਉਣਗੇ ਹਰਜੀਤ ਦਾ ਅਸੀਂ, ਤੇ ਆਪਣਾ ਟੈਸਟ ਹੋ ਰਿਹਾ ਹੁਣ।
ਆਪਣੇ ਲਈ ਕੀ ਜਿਹੜਾ ਕੁਛ ਆਪਣੇ ਮਾਂ ਪਿਓ ਨੇ ਆਪਣੇ ਲਈ ਸੋਚਣਾ, ਹੋਰ ਕੋਈ ਨਹੀਂ ਸੋਚਦਾ। ਹੋਰ ਤਾਂ ਅਗਲੇ ਚਾਚੇ ਤਾਏ ਵੀ ਨਹੀਂ ਸੋਚਦੇ ਯਾਰ, ਪਿਆਰ ਦੇ ਜਵਾਕਾਂ ਦਾ ਸੋਚਣਾ ਹੁੰਦਾ ਉਹਨਾਂ ਨੇ ਵੀ।
ਉਹ ਨਾ ਗੰਨੇ ਲੈ ਕੇ ਜਾਣੇ ਆ, ਫਿਰ ਫਰੂਟ ਤਾਂ ਮਿਲੇ।
ਸ਼ਾਮੀ ਆ ਜਾਵਾਂਗੇ।
ਹੈਂ?
ਜੱਪੂ ਸੋ ਗਈ। ਸ਼ਾਮੀ ਲੈ ਲਿਓ।
ਲਿਜਾਣੇ ਔਖੇ ਆਪਾਂ।
ਹੁਣ ਲਿਜਾਣੇ ਔਖੇ ਐ।
ਉਵੇਂ ਲਿਜਾਣੇ ਔਖੇ ਆਏ ਤਾਂ ਮੈਂ ਮੂਹਰੇ ਵੱਢ ਕੇ ਰੱਖ ਦੇਣਗੇ। ਹੈਂ?
ਦੇਖ ਲਓ। ਹਜੇ ਕੁਲਾੜਾ ਤੇ ਚੱਲਿਆ ਨਹੀਂ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਸ਼ਾਇਦ ਰਮਨ ਨੇ ਤਾਂ ਸਤਿ ਸ੍ਰੀ ਅਕਾਲ ਬੁਲਾਤੀ ਸੀ, ਮੈਂ ਰਹਿ ਗਿਆ ਸੀਗਾ। ਹੁਣੇ ਅਸੀਂ ਹੁਣੇ ਹੁਣੇ ਟੈਸਟ ਕਰਾ ਕੇ ਆਏ ਹਾਂ ਤੇ ਆ ਕੇ ਬਸ ਰਮਨ ਨੇ ਚਾਹ ਹੀ ਧਰੀ ਆ ਹਜੇ। ਤੇ ਜਪਨੂਰ ਉਹ ਦੇਖੋ, ਉਹ ਬੈਠੀ ਆ।
ਆ ਆਮਲਿਆਂ ਦਾ।
ਤੇ ਆ ਕੇ ਫਿਰ ਹੁਣ ਆਂਵਲੇ ਵੀ ਧੁੱਪੇ ਮਾੜੇ ਜਿਹੇ ਰੱਖੇ ਆ, ਜਿਵੇਂ ਕਿ ਵੀ ਭਾਫ ਨਾਲ ਮੈਂ ਉਹ ਕਰ ਲਏ ਸੀਗੇ ਤੇ ਉਬਾਲ ਲਏ ਸੀਗੇ।
ਸਾਰਾ ਪੋਣਾ ਖਰਾਬ ਕਰ।
ਤੇ ਹੁਣ ਉਹ ਰਾਤ ਮੈਂ ਨਾ ਪੋਣੇ ਦੇ ਪੋਣਾ ਵਿਛਾ ਕੇ ਟੋਕਰੀ ਦੇ ਵਿੱਚ, ਉਹਦੇ ਵਿੱਚ ਮਿਰਚਾਂ ਵੀ ਉਹਦੇ ਵਿੱਚ ਰੱਖ ਦਿੱਤੀਆਂ ਸੀਗੀਆਂ ਤੇ ਉਹ ਵੀ ਉਹਦੇ ਵਿੱਚ ਹੀ ਰੱਖਤੇ ਸੀ ਆਂਵਲੇ। ਉਹ ਪਾਣੀ ਜਿੰਨਾ ਪੋਣੇ ਨੇ ਸੋਕਣਾ ਸੀ, ਸੋਕ ਲਿਆ ਉਹਦਾ ਜਿਹੜਾ ਨਿਕਲਿਆ ਉਹਦੇ ਚੋਂ।
ਡਿਟੇਲ ਲੰਬੀ ਹੋ ਰਹੀ ਹੈ, ਡਿਟੇਲ ਲੰਬੀ ਹੋ ਰਹੀ ਹੈ।
ਤੇ ਹੁਣ ਧੁੱਪ ਲਵਾ ਕੇ ਫਿਰ ਪਾਵਾਂਗੇ ਸ਼ਾਮ ਨੂੰ, ਤੁਹਾਨੂੰ ਦਿਖਾਵਾਂਗੇ ਅਚਾਰ। ਰਮਨ ਆਏ ਕਰੂਗੇ।
ਟੈਸਟ ਹੋ ਗਿਆ, ਟੈਸਟ ਦੀ ਰਿਪੋਰਟ ਅਗਲੇ ਹਫਤੇ ਆ, 2-15 ਦਿਨਾਂ ਬਾਅਦ ਮਿਲਣੀ।
ਹਾਂ, ਹਫ਼ਤੇ 10 ਦਿਨ ਦਾ ਟਾਈਮ ਦਿੱਤਾ ਸੀ, 15 ਦਿਨਾਂ ਬਾਅਦ ਜਾਵਾਂਗੇ। ਚਲੋ ਅਰਦਾਸ ਕਰਿਓ ਗੁਰੂ ਰਾਮਦਾਸ ਮੂਹਰੇ ਤੇ ਵੀ ਪੁਆਇੰਟਾਂ 'ਚ ਨਾ ਹੀ ਆਵੇ।
ਪੁਆਇੰਟਾਂ 'ਚ ਵੀ ਨਾ ਹੋਵੇ।
ਉਹ ਕਹਿੰਦੇ ਪੁਆਇੰਟਾਂ 'ਚ ਆਇਆ ਤਾਂ ਦਵਾਈ 3 ਮਹੀਨੇ ਫੇਰ ਖਾਣੀ ਪਊਗੀ ਤੇ ਨਹੀਂ ਤਾਂ ਫਿਰ ਓਕੇ ਬਾਏ। ਕੋਲੇ ਉਹ ਆਪਣਾ ਰੋਟੀ ਆ ਗਈ ਤੇ ਜਪ ਨੂੰ ਕੋਲੇ ਕੱਛਣ ਗਈ ਵੀ ਆ।
ਕੋਲੇ ਕੱਛਣ।
ਤੇ ਮੈਂ ਪ੍ਰਸ਼ਾਦਾ ਛਕ ਕੇ ਫਿਰ ਆਪਾਂ ਕਰਦੇ ਹਾਂ ਗੱਲਬਾਤ ਕੋਈ ਡਿਸਕਸ, ਠੀਕ ਹੈ ਜੀ। ਇੰਗਲਿਸ਼ ਨਹੀਂ ਆਉਂਦੀ ਕਿ ਗਲਤ ਵੀ ਬੋਲ ਗਿਆ, ਮਾਫ ਕਰ ਦਿਓ ਮੇਰੇ ਭੈਣ ਭਰਾ, ਠੀਕ ਹੈ। ਦੇਖੋ ਜੀ, ਆਪਣੀ ਤਾਂ ਇਹ ਗੁਜ਼ਾਰਿਸ਼ ਆ ਹੱਥ ਬੰਨ੍ਹ ਕੇ ਸਾਰੇ ਭੈਣ ਭਰਾਵਾਂ ਅੱਗੇ ਕਿ ਆਪਣੇ ਬੱਚਿਆਂ ਨੂੰ ਆਪਣੀ ਨਿਗਾਹ ਹੇਠ ਰੱਖੋ, ਠੀਕ ਹੈ। ਅਤੇ ਬਾਹਰ ਜਿਵੇਂ ਹੁਣ ਤੁਹਾਨੂੰ ਪਤਾ ਹੀ ਹੈ ਜਲੰਧਰ ਦੇ ਵਿੱਚ ਹਾਦਸਾ ਹੋਇਆ ਹੈ ਨਾ, ਅਤੇ ਸਿਆਣਾ ਬਿਆਣਾ ਗਿਆਨੀ ਧਿਆਨੀ ਬੰਦਾ ਹੈ ਨਾ, ਅਤੇ ਬੱਠਲ ਮੂਧਾ ਵੱਜ ਗਿਆ ਅਤੇ ਗਲਤ ਹੋਇਆ ਜੋ ਵੀ ਹੋਇਆ। 13 ਸਾਲ ਦੀ ਕੀ ਉਮਰ ਆ ਬੱਚੀ ਦੀ, ਅਤੇ ਜੋ ਵੀ ਹੋ ਰਿਹਾ ਗਲਤ, ਕਾਨੂੰਨ ਬਣਨਾ ਚਾਹੀਦਾ ਹੈ, ਜਿਵੇਂ ਦੁਬਈ ਆ ਵਗੈਰਾ 'ਚ ਹੈ ਨਾ, ਉੱਦਾਂ ਕਾਨੂੰਨ ਬਣਨਾ ਚਾਹੀਦਾ ਵੀ ਇਹੋ ਜਿਹੇ ਬੰਦੇ ਨੂੰ ਚੌਂਕ ਦੇ ਵਿੱਚ ਖੜ੍ਹਾ ਕੇ ਟਿਸ਼ੂ ਟਿਸ਼ੂ ਕਰਨਾ ਚਾਹੀਦਾ, ਠੀਕ ਹੈ। ਅਤੇ ਕਿਉਂਕਿ ਉੱਧਰ ਕਾਨੂੰਨ ਸਖਤ ਆ, ਇਸ ਕਰਕੇ ਇੱਦਾਂ ਦਾ ਕੁਛ ਹੁੰਦਾ ਨਹੀਂ। ਆਪਣੇ ਹੁਣ ਥੋੜ੍ਹਾ ਜਿਹਾ ਜ਼ਿਆਦਾ ਹੀ ਵੱਧ ਗਿਆ। ਬਾਕੀ ਪਤਾ ਕੀ ਗੱਲ ਹੈ, ਆਪਣੇ ਗੁਰਦੁਆਰਾ ਸਾਹਿਬ ਨਾਲ ਚੱਲਦੇ ਆ ਭਾਈ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨਾਂ ਦਾ ਕਰਕੇ ਹੈ ਨਾ ਪ੍ਰੋਗਰਾਮ ਚੱਲਦਾ ਹੈ ਨਾ।
ਸਾਹਿਬਜ਼ਾਦੇ ਦਾ ਅਜੇ ਕਿੱਥੇ ਆ ਗਿਆ? ਅਜੇ ਮਹੀਨਾ ਪਿਆ ਪੂਰਾ।
ਫਿਰ ਇੱਕ ਕਿਹਦਾ ਸ਼ਹੀਦੀ ਦਿਨ ਇਹ?
ਗੁਰੂ ਤੇਗ ਬਹਾਦਰ ਜੀ ਦੇ, ਸਾਹਿਬਜ਼ਾਦਿਆਂ ਦੇ ਤੇ ਦਾਦਾ ਜੀ ਦਾ।
ਅੱਛਾ ਸੌਰੀ, ਮਾਫ ਕਰਨਾ ਜੀ। ਅਤੇ ਮੈਂ ਉਹ ਸਮਝੀ ਜਾਂਦਾ ਨਾ, ਨਹੀਂ ਮੈਨੂੰ ਫਿਰ ਪਤਾ ਨਹੀਂ ਸੀ ਨਾ, ਅਤੇ ਉਹ ਤਾਂ ਕਰਕੇ ਜਪਨੂਰ ਫਿਰ ਗੁਰਦੁਆਰਾ ਸਾਹਿਬ ਗਏ ਆ।
ਪਹਿਲਾਂ ਇਨਫੋਰਮੇਸ਼ਨ ਪੂਰੀ ਲੈ ਲੈਣੀ ਚਾਹੀਦੀ ਹੈ, ਫਿਰ ਬੋਲਣਾ।
ਅਤੇ
ਸਾਹਿਬਜ਼ਾਦੇ ਦੇ ਦਾਦਾ ਜੀ ਦੀ ਸ਼ਹੀਦੀ ਗੁਰੂ।
ਹਾਂਜੀ। ਅਤੇ ਹੁਣ ਅਸੀਂ ਖਾਣਾ ਖਾ ਕੇ ਹੁਣ ਫਰੀ ਹੋਏ ਸੀਗੇ, ਬੈਠੇ ਆ। ਅਤੇ ਉਹ ਬਾਬਾ ਜੀ ਦੀ ਫੋਟੋ ਜਪਨੂਰ ਦੇ ਕਹਿਣ ਨੂੰ
ਮਤਲਬ ਕਿ ਇਹਨੂੰ ਇੱਕ ਗੱਲ ਦਾ ਪਤਾ ਲੱਗ ਗਿਆ ਆਈਓ ਕਹਿੰਦੀ ਰਹੂਗੀ, ਬਾਬਾ ਜੀ ਗੱਦੀ ਦੇ ਦਿਓ। ਬਾਬਾ ਜੀ ਕੋਲ ਕੀ ਕਰਨ ਆਇਆ, ਗੱਦੀ ਦੇ ਦਿਓ।
ਜਿਵੇਂ ਨਾ ਬਾਬੇ ਨੂੰ ਹਲੂਣ ਹਲੂਣ ਕੇ ਆਪਾਂ ਕਹਿੰਦੇ ਹੁੰਦੇ ਆ, ਕਿਸੇ ਨੂੰ ਉਠਾਉਂਦੇ ਹੁੰਦੇ ਆ, ਬਾਬੇ ਨੂੰ ਹਲੂਣ ਹਲੂਣ ਕੇ ਕਹੇ ਬਾਬਾ ਜੀ, ਬਾਬਾ ਜੀ, ਬਾਬਾ ਜੀ ਗੱਡੀ ਦੇ ਦਿਓ।
ਇਹਨੂੰ ਕਹਿੰਦੇ ਉਹ ਇੱਕ ਹੁੰਦਾ ਨਾ ਜਿਹੜਾ ਢੀਠ ਬਣ ਜਾਂਦਾ, ਉਹ ਹੋਏ ਕਿ ਰੱਬ ਅੱਗੇ ਢੀਠ ਬਣ ਜਾਓ। ਐ ਨਹੀਂ ਕਿ ਚੱਲ ਨਹੀਂ ਦੇ ਰਿਹਾ, ਲੇਟ ਹੋ ਰਿਹਾ ਤੇ ਦੂਜੇ ਪਾਸੇ ਹੋ ਜਾਓ, ਮਤਲਬ ਕਿ ਦੂਜਾ ਦਰ ਫੜ ਲਓ, ਬਸ ਢੀਠ ਬਣ ਜਾਓ ਇੱਕ ਦੇ ਦਰ ਤੇ।
ਨਹੀਂ, ਪਰ ਗੁਰੂ ਤਾਂ ਇੱਕ ਨੂੰ ਮੰਨਣਾ ਚਾਹੀਦਾ।
ਪਰਮਾਤਮਾ ਸਭ 'ਚ ਵਸਦਾ, ਠੀਕ ਹੈ ਨਾ, ਪਰਮਾਤਮਾ ਤੇ
ਬਾਕੀ ਉਹ ਤਾਂ ਇੱਕ ਹੀ ਆ, ਠੀਕ ਹੈ ਵੀ, ਤੇ ਰੂਪ ਅਨੇਕ ਆ ਉਹਦੇ, ਹਨਾ।
ਅੱਗੋਂ ਪਰਮਾਤਮਾ ਦੇ ਬਣਾਏ ਹੋਏ ਬੰਦਿਆਂ ਦੇ ਵਿੱਚ ਅਨੇਕਾਂ ਰੂਹਾਂ ਏ, ਕੁਛ ਪਵਿੱਤਰ ਨੇ ਜੋ ਸੰਤਾਂ ਦੇ ਰੂਪ ਚ ਆਉਂਦੇ ਨੇ। ਸੰਤ ਨੂੰ ਮਾੜਾ ਕਹਿਣਾ ਪਰਮਾਤਮਾ। ਸ਼ਹੀਦੀ ਗੁਰਪੁਰਬ ਦਾ ਚੱਲ ਰਹੇ ਦਿਨ, ਹੁਣ ਥੋੜੇ ਦਿਨਾਂ ਤੱਕ ਛੋਟੇ ਸਾਹਿਬਜ਼ਾਦੇ ਦਾ ਹਨਾ, ਛੋਟੇ ਸਾਹਿਬਜ਼ਾਦੇ ਦੇ ਆ ਜਾਣੇ ਆ, ਤੇ ਉਹ ਚੀਜ਼ ਨੂੰ ਯਾਦ ਕਰਕੇ ਬੰਦਾ ਆਪਣਾ ਪਰਿਵਾਰ ਯਾਦ ਕਰਦਾ ਕਿ ਜਦੋਂ ਨਹੀਂ ਚੀਜ਼ ਆਪਣੇ ਕੋਲੋਂ ਇਨਸਾਨ ਨਹੀਂ ਹੁੰਦਾ, ਹਨਾ, ਕਿ ਜਿਵੇਂ ਮਾਂ ਪਿਓ ਨਹੀਂ ਆ ਜਾਂ ਭੈਣ ਭਰਾ ਕੇ ਚਲਾ ਗਿਆ, ਉਹ ਚੀਜ਼ਾਂ ਦਾ ਆਪਣਿਆਂ ਦਾ ਹੀ ਦੁੱਖ ਆਉਂਦਾ ਹੈ ਕਿ ਗੱਲ ਹੈਗੀ ਹੈ ਕਿ ਜਦੋਂ
ਨਹੀਂ ਵੀ ਮੈਂ ਨਾ ਸਾਹਿਬਜ਼ਾਦਿਆਂ ਦਾ ਜਿਹੜਾ ਸਾਕਾ ਨਾ ਉਹ ਮੈਂ ਨਹੀਂ ਸੁਣ ਸਕਦਾ, ਕਿਉਂਕਿ ਮੇਰਾ ਮਨ ਭਰ ਆਉਂਦਾ। ਅਤੇ ਇੱਕ ਜਿਵੇਂ ਗੁਰੂ ਰਾਮਦਾਸ ਜੀ ਦਾ ਹੋ ਗਿਆ, ਜਿਵੇਂ ਉਹਨਾਂ ਨੂੰ ਕਹਿੰਦੇ ਸੀ ਹੁਣ ਤਾਂ ਯਤੀਮ ਹੋ ਗਿਆ, ਹੈ ਨਾ, ਅਤੇ ਵੀ ਹੈ ਨਾ ਸਾਰੀਆਂ।
ਸਾਰੀਆਂ ਗੱਲਾਂ ਕਹਿੰਦੀਆਂ, ਸਾਰੀਆਂ ਗੱਲਾਂ ਉਹਨਾਂ ਨੇ ਉਹਨਾਂ ਰਾਹੀਂ ਪੂਰੀਆਂ ਹੋਈਆਂ।
ਹਾਂ।
ਵਿਆਹ ਨਹੀਂ ਹੋਣਾ ਲਾਵਾਂ ਬਿਨਾਂ ਉਹਨਾਂ ਦਾ, ਮਤਲਬ ਲਾਵਾਂ ਬਿਨਾਂ ਵਿਆਹ ਨਹੀਂ ਹੁੰਦੇ, ਉਹਨਾਂ ਦੀ ਪੜ੍ਹੀ ਲਿਖੀ ਹੋਈ। ਤੇ ਹਨਾ ਰੋਟੀ ਨਹੀਂ ਦਿੰਦਾ ਸੀ, ਅੱਜ ਉਹ ਉਹਦੇ ਦਰ ਤੇ ਲੱਖਾਂ ਦੇ ਹਿਸਾਬ ਨਾਲ ਮੈਂ ਕਹਿੰਦੀ ਪ੍ਰਸ਼ਾਦਾ ਕਰਦੇ ਨੇ ਲੋਕ।
ਹੁਣ ਜਿਵੇਂ ਮੇਰੇ ਬਾਰੇ ਸੋਚਦੇ ਸੀ ਵੀ ਰੋਟੀ ਦਾ ਔਖਾ ਹੋ ਜਾਊਗਾ, ਹੈ ਨਾ, ਜਾਂ ਕਈ ਕਹਿੰਦੇ ਸੀ ਇਹਨੂੰ ਕਿਹਨੇ ਕੁੜੀ ਦੇਣੀ ਆ, ਹੈ ਨਾ, ਅਤੇ ਉਹ ਇੱਕ ਮੈਨੂੰ ਨਹੀਂ ਕਹਿ ਰਹੇ ਸੀਗੇ ਅਤੇ ਉਹ ਉਹਨੂੰ ਮਿਹਣਾ ਮਾਰ ਰਹੇ ਸੀਗੇ, ਹੈ ਨਾ।
ਪਰਮਾਤਮਾ ਨੂੰ ਕਹਿ ਰੱਬ ਨੂੰ, ਹਾਂ।
ਉਹ ਇੱਕ ਮਿਹਣਾ ਉਹਨਾਂ ਨੂੰ ਜਾ ਕੇ ਵੱਜਦਾ ਗਾ ਅਤੇ ਉਹ ਫਿਰ ਹਰ ਹਾਲਤ 'ਚ ਉਹਨਾਂ ਨੂੰ ਅੜ ਭੰਨਣੀ ਪੈਂਦੀ ਆ ਬੰਦੇ ਦੀ। ਹੰਕਾਰ ਜਿਹਨੂੰ ਕਹਿੰਦੇ ਨੇ, ਹੰਕਾਰ ਤੋੜਨਾ ਕਿਸੇ ਦਾ ਮਹਾਰਾਜ ਤੋੜ ਸਕਦਾ, ਬੰਦਾ ਕਿਸੇ ਦਾ ਹੰਕਾਰ ਨਹੀਂ ਤੋੜ ਸਕਦਾ।
ਇਨਸਾਨ ਨਾ ਆਪਣੇ ਆਪ ਹੀ ਰੱਬ ਬਣਨ ਬਣ ਜਾਂਦਾ ਹੈ, ਤਾਂ ਇਹ ਗੱਲਾਂ ਹੁੰਦੀਆਂ, ਕਿਉਂਕਿ ਅਸੀਂ ਰੱਬ ਨਹੀਂ ਬਣ ਸਕਦੇ, ਕਿਸੇ ਦੇ ਫਿਊਚਰ ਦਾ ਦੱਸ ਨਹੀਂ ਸਕਦੇ ਕਿ ਕੀ ਹੋਣਾ ਕੀ ਨਹੀਂ ਹੋਣਾ, ਹਨਾ।
ਹੂੰ ਹੂੰ ਹੂੰ
ਇਹ ਤੇ ਜਾਂ ਪਰਮਾਤਮਾ ਹੀ ਜਾਣੇ। ਕਈ ਵਾਰੀ ਉਹ ਵੀ ਚੀਜ਼ ਹੋ ਜਾਂਦੀ ਜੋ ਅਸੀਂ ਸੋਚੀ ਵੀ ਨਹੀਂ, ਉਹ ਹੁਣ ਚੰਗੀ ਹੋਵੇ ਤੇ ਚਾਹੇ ਮਾੜੀ ਹੋਵੇ।
ਹੂੰ ਹੂੰ
ਮਾੜੀ ਤੇ ਚੱਲ ਕਿਸੇ ਦੇ ਨਾਲ ਵੀ ਨਾ ਹੋਵੇ ਕੋਈ ਵੀ ਗੱਲ, ਚੰਗਾ ਹੀ ਹੋਵੇ ਜੋ ਹੋਵੇ।
ਹੂੰ
ਤਾਂ ਹੀ ਤਾਂ ਕਹਿੰਦੇ ਸਰਬੱਤ ਦਾ ਭਲਾ ਮੰਗੋ, ਚੰਗਾ ਮੰਗੋ ਸਭ ਦਾ।
ਹੂੰ
ਅਸੀਂ ਜੇ ਆਪ ਚੰਗੇ ਆ ਤੇ ਸਭ ਚੰਗਾ, ਮੈਂ ਕਹਿੰਦੀ ਹਾਂ। ਬਸ ਮਾੜਾ ਕਿਸੇ ਨੂੰ ਨਾ ਕਹੋ, ਸਾਡੇ ਤੋਂ ਮਾੜਾ ਕੋਈ ਨਹੀਂ ਹੈਗਾ, ਬਸ ਇਹ ਕਹੋ। ਹਮ ਨਹੀਂ ਚਾਹੇ ਬੁਰੇ, ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ।
ਹੂੰ ਬਸ।
ਕਈ ਵਾਰ ਨਾ
ਗੁਰਬਾਣੀ ਕੀ ਸਾਨੂੰ ਸਿਖਾਉਂਦੀ ਹੈ ਪਤਾ? ਜੇ ਅਗਰ ਜਾਣੀਏ ਕਿ ਸਾਨੂੰ ਗੁਰਬਾਣੀ ਸਿਖਾ ਕੀ ਰਹੀ ਹੈ, ਗੁਰਬਾਣੀ ਦੇ ਸੁਖਮਨੀ ਸਾਹਿਬ ਦੇ ਪਾਠ ਦੇ ਵਿੱਚ ਇੱਕ ਇੱਕ ਸ਼ਬਦ ਜਿਹੜਾ ਲਿਖਿਆ ਹੋਇਆ, ਇੱਕ ਇੱਕ ਅੱਖਰ, ਉਹ ਸਾਰੀ ਸਾਨੂੰ ਐ ਨਹੀਂ ਅਸੀਂ ਸ਼ੁਕਰਾਨਾ ਚੀਜ਼ਾਂ ਦਾ ਹੀ ਕਰ ਸਕਦੇ ਹਾਂ। ਇਨਸਾਨ ਪਰਮਾਤਮਾ ਨੇ ਸਾਨੂੰ ਸਰੀਰ ਦੇ ਜਿੰਨੇ ਅੰਗ ਦਿੱਤੇ ਆ, ਅੰਗ ਦੇ ਵਿੱਚ ਚੱਲਦੀਆਂ ਹੋਈਆਂ ਮਸ਼ੀਨਾਂ ਕਹਿ ਲਓ, ਉਹ ਸਭ ਸਹੀ ਹੈ, ਤੰਦਰੁਸਤ ਹੈ, ਕੰਨ ਹੈ, ਅੱਖਾਂ ਹੈ, ਨੱਕ ਹੈ, ਬੁੱਲ ਹੈ, ਜ਼ਬਾਨ ਹੈ, ਹਨਾ, ਇਹ ਸਾਰੀਆਂ ਚੀਜ਼ਾਂ ਦਿੱਤੀਆਂ ਹੋਈਆਂ।
ਹੂੰ
ਇਹਨਾਂ ਦਾ ਵੀ ਸ਼ੁਕਰਾਨਾ ਕਰੋ, ਪਰਮਾਤਮਾ ਨੇ ਸਾਨੂੰ ਸਭ। ਅਸੀਂ ਕਮੀ ਵੇਖ ਲੈਂਦੇ ਹਾਂ, ਆਹ ਕਮੀ ਰਹਿ ਗਈ, ਆਹ ਕਮੀ, ਆਹ ਕਮੀ ਕਰਤੀ ਰੱਬ ਨੇ।
ਹੁਣ ਜਿਵੇਂ ਮੈਂ ਤੈਨੂੰ ਇੱਕ ਗੱਲ ਦੱਸਾਂ, ਗੱਲਾਂ ਚੋਂ ਗੱਲ ਹੁੰਦੀ ਆ।
ਤਾਂ ਹੀ ਤਾਂ ਕਹਿੰਦੇ ਆਪਣੇ ਤੋਂ ਨੀਵੇਂ ਨੂੰ ਦੇਖੋ।
ਜਿਵੇਂ ਹੁਣ ਆਪਾਂ ਕਈ ਵਾਰ ਸੋਚਦੇ ਹਾਂ, ਜਦੋਂ ਹਰਿਮੰਦਰ ਸਾਹਿਬ ਗਏ ਹੈ ਨਾ, ਚੱਲ ਵੀ ਜਿਵੇਂ ਹੁਣ ਨਿੰਦੇ ਕੋਈ ਹੋ ਗਏ ਜਾਂ ਕੋਈ ਵੀ ਹੈ ਨਾ, ਵੀ ਆਪਾਂ ਚਲੋ ਉਹ ਕਿਰਾਇਆ ਇੰਨਾ ਨਹੀਂ ਲਾ ਸਕਦੇ, ਜਾ ਨਹੀਂ ਸਕਦੇ ਹੈ ਨਾ, ਵੀ ਆਪਾਂ ਉਹਨਾਂ ਨੂੰ ਨਾਲ ਲੈ ਜਾਂਗੇ ਹੈ ਨਾ।
ਹਾਂ ਹਮੇ ਹੂੰ।
ਅਤੇ ਜੇ ਹੁਣ ਮੈਂ ਕੱਲ੍ਹ ਨੂੰ ਕਹੀ ਜਾਵਾਂ ਮੈਂ ਕਿਰਾਇਆ ਲਾ ਕੇ ਗਿਆ ਹੈ ਨਾ, ਮੈਂ ਲੈ ਕੇ ਗਿਆ, ਉਹ ਗੱਲ ਨਹੀਂ ਬਣਦੀ ਹੁੰਦੀ ਗੀ ਹੈ ਨਾ।
ਸਗੋਂ ਸੰਗਤ ਨੂੰ ਤਾਂ ਲੈ ਕੇ ਜਾਣਾ ਚਾਹੀਦਾ ਹੈ। ਕਿਸੇ ਨੂੰ ਤੀਰਥ ਯਾਤਰਾ ਕਰਾਉਣੀ ਚਾਹੀਦੀ ਹੈ।
ਹਾਂ, ਅਤੇ ਤੀਰਥ ਫਿਰ ਕਾਹਦਾ ਤੀਰਥ ਆ ਜੇ ਆਪਾਂ ਉੱਥੇ ਕਿੰਤੂ ਪਰੰਤੂ ਹੀ ਕਰਨ ਲੱਗ ਗਏ ਹੈ ਨਾ, ਅਤੇ ਆਪਾਂ ਹੀ ਵੱਡੇ ਬਣ ਕੇ ਬਹਿ ਗਏ ਵੀ ਅਸੀਂ ਕੋਈ ਹਾਂ ਜੋ ਹੈਗੇ ਆ, ਅਤੇ ਉਹ ਤੀਰਥ ਸੀਟਾਂ ਪਿੱਛੇ ਲੜੀ ਜਾਣਗੇ।
ਸੁਣਾਈ ਕੋਈ ਤਾਂ ਸੀਟਾਂ ਮਤਲਬ ਸੀਟਾਂ ਪਿੱਛੇ ਵੀ ਲੜਦੇ ਨੇ ਨਾ, ਮਜਬੂਰੀ ਨਹੀਂ ਦੇਖਦੇ ਬੰਦੇ ਦੀ, ਤੇ ਉਹਦੇ ਚੀਜ਼ ਪਿੱਛੇ ਵੀ ਤੇ ਤੁਸੀਂ ਪਰ ਰੱਬ ਦੇ ਦਰ ਤੇ ਰਹੇ ਹੋ ਤੇ ਆਰਗੂਮੈਂਟ ਪਹਿਲੇ ਕਰਨ ਲੱਗ ਜਾਂਦੇ ਹੋ।
ਹਾਂ। ਹੂੰ। ਉਹ ਤੇ ਕਹਿੰਦੀ ਸੀਗੀ ਉਹ, ਮੈਂ ਨਾਲੇ ਕਿਹਾ, ਮੈਂ ਕਿਹਾ ਚਾਚੀ ਵੀ ਇਹਨੂੰ ਨਾ ਬੈਠਣਾ ਸੀਟ ਦੇ ਉੱਤੇ ਚੜ੍ਹ ਕੇ ਔਖਾ ਗਾ, ਅਤੇ ਤੁਸੀਂ ਨਾ ਪਿਛਲੀ ਸੀਟ 'ਤੇ ਜਾਂ ਦੋ ਜਣੀਆਂ ਮੈਂ ਕਿਹਾ ਲੇਡੀਜ਼ ਬਹਿੰਦੀਆਂ, ਇਹਦੇ ਨਾਲ ਬਹਿ ਜਾਓ ਰਮਨ ਨਾਲ।
ਹਾਂ, ਉਹ ਦੇਖ ਲਓ ਆਂਟੀ ਨੂੰ, ਤਾਂ ਹੀ ਤਾਂ ਅਸੀਂ
ਨਹੀਂ ਨਹੀਂ, ਇਹ ਪੰਜ ਸੀਟਾਂ ਸੁਖਮਨੀ ਵਾਲੀਆਂ ਦੀਆਂ, ਸੁਖਮਨੀ ਵਾਲੀਆਂ ਦੀਆਂ, ਵੀ ਤੁਹਾਡੀ ਕਿੱਡੀ ਕੁ ਰਜਿਸਟਰ ਕਰਵਾਈ ਵੀ ਹੈ ਸੁਖਮਨੀ ਸੁਸਾਇਟੀ ਹੈ ਨਾ।
ਜਿੱਥੇ ਮਰਜ਼ੀ ਬੈਠੋ, ਉੱਥੇ ਹੀ ਪਰਮਾਤਮਾ ਦਾ ਨਾਮ ਹੈ।
ਠੀਕ ਹੈ, ਫਿਰ ਤੁਸੀਂ ਜੇ ਲੈ ਕੇ ਜਾਂਦੇ ਆ, ਪਹਿਲੀ ਗੱਲ ਤਾਂ ਤੁਸੀਂ ਜੇ ਜਾਣਾ ਤੁਸੀਂ ਆਪੋ ਆਪਣੇ ਸੁਖਮਨੀ ਵਾਲੇ ਉਹੋ ਜਿਹੀ ਗੱਡੀ ਕਰਾ ਲਓ, ਨਾ ਕਹੋ ਨਾ ਕਹਾਓ ਹੈ ਨਾ।
ਹੂੰ।
ਅਤੇ ਨਹੀਂ ਫਿਰ ਜੇ ਕੋਈ ਕਿਰਾਇਆ ਦਿੰਦਾ, ਅਨਾਉਂਸਮੈਂਟ ਹੀ ਨਾ ਕਰਾਓ।
ਨਾ ਅਨਾਉਂਸਮੈਂਟ ਕਰਾਓ, ਅਨਾਉਂਸਮੈਂਟ ਹੀ ਨਹੀਂ ਹੋਣੀ ਚਾਹੀਦੀ। ਤੇ ਕੱਲ ਨੂੰ ਇੱਕ ਬੱਸ ਹੋਵੇ ਤੇ ਸੰਗਤ 100 ਤੋਂ ਉੱਤੇ ਹੋ ਜਾਏ ਤੇ ਕੀ ਕਰ ਲੈਣਗੇ ਉੱਥੇ?
ਹਾਂ ਹਾਂ, ਉਹੀ ਮੁੜ ਕੇ ਕਹਿੰਦੀ ਸੀ ਕਿ ਮੈਂ ਸੁਣ, ਮੇਰੇ ਕੋਲ ਗੱਲ ਆ ਗਈ ਸੀ ਕਿ ਉਹ ਕਿਹੜਾ ਸੁਖਮਨੀ ਚ ਆ ਕੇ ਵੀ ਉਹ ਜਾ ਵੜਦੀ ਜਾਂ ਸੀਟ 'ਤੇ ਮੂਹਰੇ ਬਹਿ ਗਈ, ਅਤੇ ਵੀ ਉਹਦੇ 'ਤੇ ਕਿਹੜਾ ਸੁਖਮਨੀ ਸੁਸਾਇਟੀ ਲਿਖਿਆ ਵੀ, ਜਾਂ ਲੈ ਕੇ ਹੀ ਨਾ ਜਾਓ ਜਾਂ ਕਿੰਤੂ ਪਰੰਤੂ ਨਾ ਕਰੋ, ਕੋਈ ਉੱਠ ਜੇ, ਠੀਕ ਹੈ ਕਿ ਨਹੀਂ?
ਮਨਾ ਕਰ ਦੇਣਗੇ ਕਿ ਨਹੀਂ ਜੀ। ਹਾਂ,
ਮੈਂ ਤਾਂ ਸਮਾਂ
ਹੰਕਾਰ ਨਾ ਕਰੋ ਕਿ ਅਸੀਂ ਸੁਖਮਨੀ ਸੁਸਾਇਟੀ ਚ ਹਾਂ।
ਹੁਣ ਅਸੀਂ ਜੇ ਕਿਤੇ ਜਾਂਦੇ ਹਾਂ, ਗੱਡੀ ਫਰੀ ਆ, ਦੋ ਜਣੇ ਆ ਅਸੀਂ, ਜੇ ਤੀਜਾ ਬੰਦਾ ਬਹਿੰਦਾ, ਚੌਥਾ ਬੰਦਾ ਬਹਿੰਦਾ, ਅਸੀਂ ਨਾਲ ਲੈ ਜਾਂਦੇ ਹਾਂ। ਚੱਲ ਜੇ ਕਿਸੇ ਨੇ ਮੋਗੇ ਤੱਕ ਜਾਣਾ ਜਾਂ ਜਿੱਥੇ ਅਸੀਂ ਜਾਣਾ ਉੱਥੇ ਹੀ ਜਾਣਾ ਗਾ, ਅਸੀਂ ਕਹਿ ਦਿੰਦੇ ਚੱਲ ਕੋਈ ਨਹੀਂ ਵੀ ਬਹਿ ਜਾਊਗਾ, ਕਿਰਾਇਆ ਅਸੀਂ ਉਨਾ ਹੀ ਅਸੀਂ ਦੇਣਾ ਗਾ ਹੈ ਨਾ, ਅਤੇ ਕੋਈ ਗੱਲ ਨਹੀਂ, ਅਸੀਂ ਵੀ ਕਿਰਾਇਆ ਆਪਦਾ ਵੀ ਦੇਣਾ ਹੀ ਆ, ਅਤੇ ਤੁਸੀਂ ਕੋਈ ਗੱਲ ਨਹੀਂ ਬਹਿ ਕੇ ਜਾ ਵੜੋ।
ਮੈਂ ਇੱਥੇ ਬੈਠ। ਹੂੰ।
ਚੱਲ ਕਈ ਵਾਰ ਬੱਚੇ ਵਾਲਾ ਔਖਾ ਹੋ ਜਾਂਦਾ।
ਚਲੋ ਹੁਣ ਜਿਵੇਂ ਨਿੰਦਾ ਸੀਗਾ, ਨਿੰਦਾ ਮੇਰੇ ਨਾਲ ਗਿਆ ਉੱਥੇ ਹਨਾ, ਵੀ ਇਹਨੇ ਬਾਥਰੂਮ ਵਗੈਰਾ ਬਾਥਰੂਮ ਵਗੈਰਾ ਕਰਾਉਣ, ਨਵਾਉਣ ਧਵਾਉਣ ਦਾ ਜ਼ਿੰਮੇਵਾਰੀ ਇਹਦੀ ਚੱਕੀ ਵੀ ਸੀਗੀ ਕਪਾਲ ਮੋਚਣੀ, ਜਾਣੀ ਕਿ ਵੀ ਉਹ ਜਿਹੜਾ ਸੇਵਾ ਉਹ ਲੈ ਗਿਆ।
ਇਹਦੀ ਸਫਲ ਹੋਈ। ਹਾਂ, ਦੇਖ ਲਓ ਇਹਨਾਂ ਦੀ ਯਾਤਰਾ ਸਫਲ। ਇੱਕ ਜ਼ਰੂਰਤਮੰਦ ਬੰਦੇ ਦੀ ਮਦਦ ਕਰਨੀ, ਮੈਂ ਕਹਿੰਦੀ ਹਾਂ ਰੱਬ ਨੂੰ, ਮੈਂ ਕਹਿੰਦੀ ਰੱਬ ਦੇ ਦਰਸ਼ਨ ਕਰਨ ਦੇ ਬਰਾਬਰ ਹੀ ਹੈਗੀ ਹੈ।
ਹਾਂ,
ਮੈਂ ਤਾਂ ਇਹ ਕਹਿੰਦੀ ਹਾਂ ਕਿ ਪਰਮਾਤਮਾ ਨੂੰ ਪਾ ਲੈਣ ਦੀ ਗੱਲ ਹੈ ਜੇ ਅਸੀਂ ਸੱਚੇ ਮਨੋਂ ਕਿਸੇ ਦੀ ਦਿਲ ਹੈਲਪ ਕਰ ਰਹੇ ਹਾਂ।
ਹੁਣ ਜਿੱਥੇ ਜਿੱਥੇ ਵੀ ਮਿਲਦੇ ਸੀਗੇ ਜਾਂ ਹਨਾ, ਜਿਵੇਂ ਨਿੰਦਾ ਬਾਹਰ 'ਚ ਖੜ ਜਾਂਦਾ ਸੀਗਾ, ਗਰਮ ਪਾਣੀ ਪਾ ਦੇਣਾ ਜਾਂ ਸੌਰੀ, ਹੱਥੋਂ ਫੋਨ ਕਰ ਗਿਆ ਸੀਗਾ।
ਹੱਥੋਂ ਫੋਨ ਗਿਰ ਗਿਆ ਸੀ, ਉਹ ਮੈਂ ਸੋਚਿਆ ਆਪਣੀ ਸਾਈਡ ਕਰ ਲਾ।
ਤੇ ਉਹ ਨਾ ਪਤਾ ਕੀ ਗੱਲ ਹੈ ਜੀ, ਵੀ ਉਹ ਕਹਿੰਦੇ ਵੀ ਮੈਂ ਠੰਡੇ ਪਾਣੀ ਨਾਲ ਨਹੀਂ ਨਾ, ਪਹਿਲੇ ਦਿਨ ਨਾ ਮੈਂ ਕਿਤੇ ਦੂਜੇ ਨਹਾਈ ਜਾਂਦੇ ਸੀਗੇ ਤੇ ਮੈਂ ਵੀ ਭਾਈ ਠੰਡੇ ਪਾਣੀ ਦੇ ਥੱਲੇ, ਟੂਟੀ ਦੇ ਥੱਲੇ ਹੋ ਗਿਆ ਤੇ ਮੇਰੇ ਤੇ ਇੱਥੇ ਕੜਾਲ ਚੜ੍ਹ ਗਈ, ਮੇਰਾ ਬੁਰਾ ਹਾਲ ਆ।
ਮੇਰੇ ਲੱਤ 'ਚ ਕੜੱਲ ਆ ਫਿਰ ਮੇਰੇ ਵੱਟ ਵੱਲ ਜਿਹਾ ਜਿਵੇਂ ਪਟਾਕਾ ਜਿਹਾ ਨਿਕਲਦਾ ਨਾ, ਵੱਲ ਜਿਹਾ ਪੈਣ।
ਠੀਕ ਹੈ, ਤੇ ਦੂਸਰੇ ਦਿਨ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ, ਉਹ ਕਹਿੰਦੇ ਵੀ ਤੂੰ ਗਰਮ ਪਾਣੀ ਆਪਣਾ ਦੇ ਕੇ ਕਾਹਦੇ ਹੱਥ ਲਾਇਆ ਹੁੰਦਾ ਗਾ, ਤੂੰ ਦੱਸ ਦੇਣਾ ਸੀਗਾ, ਚੱਲ ਫਿਰ ਨੂੰ ਤੇ ਪਾਣੀ ਪੂਣੀ ਫਿਰ ਚਲੋ।
ਹੂੰ। ਮੈਂ ਤਾਂ ਕਹਿੰਦੀ ਹਾਂ ਹੈਲਪਫੁੱਲ, ਅਗਰ ਕੋਈ ਕਿਸੇ ਚੀਜ਼ ਨੂੰ ਕਿਸੇ ਚੀਜ਼ ਦੀ ਹੈਲਪ ਦੀ ਲੋੜ ਹੈ ਨਾ, ਤਾਂ ਜ਼ਰੂਰ ਕਰਨੀ ਚਾਹੀਦੀ ਹੈ ਜਿੰਨਾ ਹੋ ਸਕੇ, ਹੈ ਨਾ। ਆਪਣੇ ਤੋਂ ਜਿਵੇਂ ਹੁਣ ਅਸੀਂ ਪਰਮਾਤਮਾ ਨੇ ਇੰਨਾ ਜੋਗਾ ਰੱਖਿਆ ਕਿ ਜੇ ਚੱਲ ਫਿਰ ਰਹੇ ਹਾਂ। ਮੈਂ ਹੁਣ ਨਾ ਉਦੋਂ ਦਾ ਕਦੀ ਇਹ ਚੀਜ਼ ਸੋਚੀ ਨਹੀਂ, ਤਾਂ ਮੇਰੇ ਜਿੰਨੀ ਜਿੰਨੀ ਟੈਨਸ਼ਨ ਮੈਂ ਆਪ ਲੈਂਦੀ ਸੀ ਨਾ ਆਪਣੀ ਹਾਈਟ ਨੂੰ ਲੈ ਕੇ, ਹੁਣ ਤਾਂ ਮੈਂ ਕਹਿੰਦੀ ਜਦੋਂ ਦਾ ਵਿਆਹ ਹੋਇਆ ਉਸ ਤੋਂ ਬਾਅਦ ਮੈਂ ਲਿੱਤੀ, ਕਦੀ ਸੋਚਿਆ ਵੀ ਨਹੀਂ, ਦਿਮਾਗ 'ਚ ਵੀ ਨਹੀਂ ਆਉਂਦਾ ਕਿ ਆ ਵੀ ਥੋੜ੍ਹੀ ਜਿਹੀ ਹੋਣੀ ਚਾਹੀਦੀ ਸੀ, ਇੰਨੀ ਹੋਣੀ ਚਾਹੀਦੀ ਸੀ, 4 ਫੁੱਟ ਦੀ ਹੋ ਜਾਂਦੀ ਆ ਇੰਨਾ, ਹੈ ਨਾ।
ਜਿਵੇਂ ਕਿ ਰਮਨ ਕਈ ਵਾਰ ਕਹਿ ਦਿੰਦੀ ਹੁੰਦੀ ਆ ਇਹ ਨਹੀਂ ਹੋਣਾ ਗਾ, ਮੈਂ ਇਹਨੂੰ ਕਹਿਣਾ ਹੁੰਦਾ ਗਾ ਵੀ ਤੂੰ ਕਦੇ ਵੀ ਇਹ ਗੱਲ ਨਹੀਂ ਸੋਚਣੀ ਵੀ ਮੈਂ ਇਹ ਕੰਮ ਨਹੀਂ ਕਰ ਸਕਦੀ, ਠੀਕ ਹੈ, ਤੂੰ ਇਹ ਗੱਲ ਦਿਮਾਗ 'ਚ ਲਿਆਇਆ ਕਰ ਵੀ ਮੈਂ ਹਾਂ ਇਹ ਕੰਮ ਕਰ ਸਕਦੀ ਹਾਂ, ਹੈ ਨਾ। ਤੇ ਤੂੰ ਤਾਂ ਤੁਰੀ ਫਿਰਦੀ ਆ, ਮੈਂ ਕਿਹਾ ਮੈਂ ਥੱਲੇ ਬੈਠੇ ਕੰਮ ਉਹ ਕਰ ਸਕਦਾ ਗਾ ਵੀ ਜਿਹੜਾ ਨਹੀਂ ਸਾਰੇ ਕਰ ਜਾਂਦੇ ਆ ਨਾ।
ਤਾਂ ਹੀ ਤਾਂ ਰੱਬ ਨੇ ਸਾਨੂੰ ਮੈਂ ਸੋਚ ਕੇ ਬਣਾਇਆ, ਜਿਹੜੇ ਮੈਂ ਨਹੀਂ ਕਰ ਸਕਦੀ ਉਹ ਤੁਸੀਂ ਕਰ ਸਕਦੇ ਹੋ।
ਠੀਕ ਹੈ, ਹਾਂ ਵੀ ਮੈਂ ਕਿਹਾ ਵੀ ਐਂ ਕਦੇ ਨਾ ਕਹੋ, ਕਦੇ ਵੀ ਆਪਦੇ ਦਿਮਾਗ 'ਚ ਘੱਟ ਨਾ ਸਮਝੋ ਆਪਣੇ ਆਪ ਨੂੰ ਕਿਸੇ ਤੋਂ, ਹੈ ਨਾ, ਵੀ ਮੈਂ ਕਦੇ ਨਹੀਂ ਘੱਟ ਸਮਝਦਾ ਹੁੰਦਾ, ਮੈਂ ਕਹਿੰਦਾ ਹੁੰਦਾ ਵੀ ਇਹ ਕੰਮ ਮੈਂ ਕਰ ਲੂੰਗਾ।
ਨਾਲੇ ਪਰਮਾਤਮਾ ਜੋ ਵੀ ਚੀਜ਼ ਬਣਾਉਂਦਾ ਨਾ, ਮੈਂ ਕਦੀ ਵੀ ਉਹ ਨਹੀਂ, ਕੁਝ ਚੰਗੇ ਲਈ ਹੀ ਦਿੰਦਾ ਹੈ, ਜੇ ਖੋਹਦਾ ਤਾਂ ਵੀ ਚੰਗੇ ਲਈ ਹੀ ਹੁੰਦਾ।
ਹੂੰ।
ਦੁੱਖ ਦੇ ਕੇ ਸੁੱਖ ਦਿੰਦਾ ਉਹ, ਇੰਨਾ ਇੰਨਾ ਹੈ ਪਤਾ ਕਿ ਦੁੱਖ ਦੇ ਕੇ ਸੁੱਖ ਜ਼ਰੂਰ ਦਿੰਦਾ, ਫਿਰ ਚੰਗੀ ਤਰ੍ਹਾਂ ਦਿੰਦਾ। ਜਿੰਨਾ ਜਿੰਨਾ ਦੁੱਖ ਦਿੰਦਾ ਜਾਂ ਜਿੰਨੇ ਸਾਲ ਦਿੰਦਾ ਨਾ, ਉਸ ਤੋਂ ਵੱਧ ਮੈਂ ਕਹਿੰਦੀ ਹਾਂ ਸੁੱਖ ਦਿੰਦਾ, ਫਿਰ ਸੁੱਖ ਤੇ ਸੁੱਖ ਹੀ ਦਿੰਦਾ। ਬਸ ਜੇ ਉਸ ਸੁੱਖ ਦੇ ਵਿੱਚ ਉਸ ਟਾਈਮ ਪਰਮਾਤਮਾ ਨੂੰ ਭੁੱਲ ਗਏ ਤੇ ਫਿਰ ਤੇ ਬੜੀ ਵੱਡੀ ਗੱਲ।
ਉਹਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ।
ਹਾਂ, ਹਮੇਸ਼ਾ ਸੁੱਖ 'ਚ ਸ਼ੁਕਰਾਨਾ ਹੀ ਕਰੋ ਪਰਮਾਤਮਾ ਦਾ।
ਹੁਣ ਕਈ ਕਈ ਪਹਿਲਾਂ ਸੁੱਖ ਸੁੱਖ ਦੇਖ ਜਾਂਦੇ ਆ, ਬਾਅਦ 'ਚ ਦੁਖੀ ਹੋ ਜਾਂਦੇ ਜਦੋਂ, ਉਦੋਂ ਕਹਿਣਗੇ ਮੈਂ ਤਾਂ ਜ਼ਿੰਦਗੀ 'ਚ ਸੁੱਖ ਦੇਖਿਆ ਹੀ ਨਹੀਂ।
ਹਾਂ।
ਉਹਦਾ ਸ਼ੁਕਰਾਨਾ ਨਹੀਂ ਵੀ ਪਹਿਲਾਂ ਜਿਹੜਾ ਤੂੰ ਮੈਨੂੰ ਸੁੱਖ ਦਿੱਤਾ ਮਹਾਰਾਜ, ਉਹਦਾ ਸ਼ੁਕਰਾਨਾ, ਗਾਂਹ ਨੂੰ ਵੀ ਸੁੱਖ ਦੇ, ਹਨਾ।
ਹੂੰ।
ਤੇ ਹਾਂ, ਇੰਝ ਹੀ ਨਿਕਲ ਗਈ, ਐਂ ਕਹਿ ਦਿੰਦੇ ਆ।
ਇੰਝ ਹੀ ਨਿਕਲ ਗਈ ਜ਼ਿੰਦਗੀ। ਇੰਝ ਕਹਿ ਦਿੰਦੇ ਕਿ ਮੈਂ ਸੁਣੀ ਹੈ ਨਾ, ਮੈਂ ਤਾਂ ਦੱਸ ਰਹੀ ਹਾਂ ਕਿ ਸਾਰੀ ਉਮਰ ਨਿਕਲ ਗਈ, ਸੁੱਖ ਹੀ ਨਹੀਂ ਮਿਲਿਆ।
ਹੂੰ।
ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਧੀਆਂ ਪੁੱਤ ਪੁੱਛ ਰਹੇ ਨੇ ਨਾ, ਉਹੀਓ ਸੁੱਖ ਨੇ। ਨੂੰਹ ਕੋਲ ਬਹਿ ਕੇ ਚਾਰ ਗੱਲਾਂ ਕਰ ਰਹੀ ਹੈ ਨਾ, ਹੱਥ ਵੰਡਾ ਰਹੀ ਤੁਹਾਡਾ, ਸੇਵਾ ਪਾਣੀ ਰੋਟੀ ਪਾਣੀ ਦੇ ਰਹੀ ਹੈ, ਤੇ ਉਹੀਓ ਸੁੱਖ ਹੈ।
ਚੀਜ਼ਾਂ ਦਾ ਕੀ ਮਾਣ ਹੈ? ਕੋਈ ਮਾਣ ਨਹੀਂ। ਇਹ ਤਾਂ ਸਭ ਮਿੱਟੀ ਹੈ ਤੇ ਮਿੱਟੀ ਆਪਾਂ ਵੀ ਹੋ ਹੀ ਜਾਣਾ। ਸੁੱਖ ਤੇ ਉਹੀ ਹੈ ਜਿਹੜੀ ਬਹਿ ਕੇ ਸੇਵਾ ਹੋ ਰਹੀ ਹੈ, ਰੋਟੀ ਪਾਣੀ ਮਿਲ ਰਿਹਾ, ਬਜ਼ੁਰਗਾਂ ਲਈ ਹੈ ਖਾਸ ਕਰ।
ਬੰਦਾ ਵੇਲਾ ਮੇਰੀ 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 ਕਰਦਾ ਰਹਿੰਦਾ ਹੈਗਾ, ਜਾਣਾ ਕੁਛ ਵੀ ਨਹੀਂ ਨਾਲ।
ਹਾਂ।
ਤਨ 'ਤੇ ਕੱਪੜੇ ਪਾਏ ਉਹ ਵੀ ਮੱਚ ਜਾਣੇ, ਇੱਥੇ ਹੀ ਛੱਡ ਜਾਣੇ, ਹੈ ਨਾ। ਕਹਿੰਦੇ ਹੁੰਦੇ ਆ ਵੀ ਨੰਗਾ ਆਉਂਦਾ ਬੰਦਾ ਅਤੇ ਨੰਗਾ ਹੀ ਜਾਂਦਾ ਦੁਨੀਆ ਤੋਂ। ਕਿਉਂ?
ਉਹ ਤੇ ਕੁਛ ਵੀ ਨਹੀਂ ਹੁੰਦਾ, ਉਹ ਜਿਵੇਂ ਆਉਂਦਾ ਉਵੇਂ ਹੀ ਜਾਂਦਾ।
ਕਿਉਂ? ਕਿਉਂਕਿ ਜਾਂਦੇ ਦੇ ਕੱਪੜੇ ਵੀ ਮੱਚ ਜਾਂਦੇ, ਆਪਾਂ ਪਾਉਂਦੇ ਹਾਂ ਸਿਲਾਈ ਕਰ। ਮੈਂ ਚਲੋ ਵਾਰ ਵਾਰ ਅੱਗੇ ਵੀ ਕਿਹਾ ਵਾ।
ਸਰੀਰ ਵੀ ਨਹੀਂ ਰਹਿੰਦਾ ਤਾਂ ਬੰਦੇ ਦਾ, ਤੇ ਕੱਪੜੇ ਤਾਂ ਬੜੀ ਦੂਰ ਦੀ ਗੱਲ ਆ, ਉਹ ਤੇ ਦੁਨਿਆਵੀ ਚੀਜ਼ ਆ ਗਈ।
ਮੈਨੂੰ ਸੱਚ ਕਿਸੇ ਬੰਦੇ ਨੇ ਕਿਹਾ, ਕਹਿੰਦੇ ਵੀ ਦੂਜਾ ਐਂ। ਮੈਂ ਪਤਾ ਕੀ ਗੱਲ, ਮੈਂ ਤੁਹਾਨੂੰ ਕਲੀਅਰ ਕਰਦਾ ਕਿ ਅੱਜ ਦਾ ਵਲੋਗ ਤੁਸੀਂ ਜ਼ਰੂਰ ਦੇਖੋ, ਇਹ ਸਪੈਸ਼ਲ ਤੁਹਾਡੇ ਲਈ ਗੱਲ ਕਹਿ ਰਿਹਾ ਮੈਂ। ਮੈਂ ਐਂ ਆ ਵੀ ਮੈਂ ਸਹੀ ਨਾ ਸਹੀ ਆ, ਮੈਂ ਗਲਤ ਨਾ ਗਲਤ ਆ, ਠੀਕ ਹੈ। ਜੇ ਕੋਈ ਗਲਤ ਕਰਦਾ ਮੈਨੂੰ ਗੁੱਸਾ ਵੀ ਆਉਂਦਾ ਗਾ, ਹੈ ਨਾ। ਅਤੇ ਵੀ ਮੈਂ ਇਕੱਲਾ ਗੁਰੂ ਰਾਮਦਾਸ ਜੀ ਦੇ ਕਹਿਣ ਵਾਲਾ ਨਹੀਂ ਗਾ, ਅਤੇ ਵੀ ਮੈਂ ਵੀ ਜੇ ਕੋਈ ਗਲਤ ਆ ਤਾਂ ਮੈਂ ਗਾਲ ਵੀ ਵਾਹ ਦਿੰਦਾ ਹੁੰਦਾ, ਠੀਕ ਹੈ ਜੀ। ਅਤੇ ਇਹ ਕਿਸੇ ਪਿਆਰੇ ਜਿਹੇ ਬੰਦੇ ਨੇ ਕਿਹਾ ਸੀਗਾ ਮੈਨੂੰ, ਅਤੇ ਉਹਨੂੰ ਮੈਂ ਜਵਾਬ ਦੇ ਰਿਹਾ, ਅਤੇ ਉਹ ਸਾਡਾ ਜਾਣੀ ਕਿ ਨਜ਼ਦੀਕੀ ਬੰਦਾ।
ਮੈਂ ਬਹੁਤ ਹਰਜੀਤ ਨੂੰ ਤਾਂ ਬਹੁਤ ਹੀ ਪਿਆਰੀ ਪਿਆਰੀ ਹੈ, ਪਿਆਰੀ ਹੈ,
ਹੋ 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 ਹੋ।
ਤਾਂ ਕਰਕੇ ਉਹ ਤੁਹਾਨੂੰ ਦੱਸਾਂਗੇ ਅਗਲੇ ਵਲੋਗ ਦੇ ਵਿੱਚ।
ਉਹ ਹੱਸਦੇ ਸੀਗੇ।
ਤਦ ਤੱਕ ਬਣੇ ਰਹੀਓ ਔਰ ਨਵੇਂ ਵਲੋਗ ਦੇ ਨਾਲ ਅੱਗੇ ਵਲੋਗ ਦੇਖਿਓ ਕਿ ਉਹ ਕਿਹੜਾ ਬੰਦਾ ਸੀ, ਤੁਹਾਨੂੰ ਜ਼ਰੂਰ ਦੱਸਾਂਗੇ।
ਕੌਣ ਆ?
ਤੇ ਹੁਣ ਦਾ ਵਲੋਗ, ਅੱਜ ਦਾ ਵਲੋਗ ਇੱਥੋਂ ਤੱਕ ਹੀ ਹੈ। ਸਤਿ ਸ਼੍ਰੀ ਅਕਾਲ। ਅੱਜ ਗਏ ਸੀ ਅਸੀਂ ਹੋਸਪਿਟਲ ਤੇ ਅਰਦਾਸ ਕਰਿਓ ਕਿ ਹਰਜੀਤ ਦੀ ਜਿਹੜੇ ਉਹਨਾਂ ਨੇ ਸਾਨੂੰ ਡਾਕਟਰ ਨੇ ਇੰਨੀ ਗੱਲ ਕਹੀ ਹੈ ਕਿ ਜੇ ਪੁਆਇੰਟਾਂ 'ਚ ਆ ਗਿਆ ਤੇ ਖਾਣਾ ਪਊਗਾ, ਨਹੀਂ ਤੇ ਟੈਸਟ ਕਲੀਅਰ ਆ ਗਿਆ ਤੇ ਫਿਰ ਤੇ ਕੋਈ ਲੋੜ ਨਹੀਂ ਹੈ।
ਦਵਾਈ
ਇਸ ਲਈ ਅਰਦਾਸ ਕਰਿਓ ਗੁਰੂ ਰਾਮਦਾਸ ਜੀ ਅੱਗੇ ਕਿ ਟੈਸਟ ਦੇ ਵਿੱਚ ਕੋਈ ਪੁਆਇੰਟ ਨਾ ਆਉਣ, ਕੁਛ ਨਾ ਆਉਣ ਤੇ ਸਭ ਕੁਛ ਵਧੀਆ ਹੋ ਜੇ, ਹੈ ਨਾ।
ਦਵਾਈ ਨਾ ਖਾਣੀ ਪਵੇ,
ਤੇ ਤੁਹਾਡਾ ਸਾਡਾ ਸਾਥ ਐਵੇਂ ਬਣੇ ਰਹੇ, ਲੰਮੀਆਂ ਉਮਰਾਂ ਪਰਮਾਤਮਾ ਸਭ ਦੀਆਂ ਹੀ ਕਰੇ।
ਕਿਉਂਕਿ ਦਵਾਈ ਜਿਹੜੀ ਕਰੋਨਾ ਇੱਕ ਇਹਦੀ ਦਵਾਈ ਹੈ ਨਾ, ਖਾਣੀ ਬਹੁਤ ਔਖੀ ਹੈ। ਸੁਪਨੇ 'ਚ ਪੜਕ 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 ਉੱਠਦਾ ਸੀਗਾ ਮੈਂ, ਕਿਉਂਕਿ ਮੈਂ ਅਲਾਰਮ ਲਾ ਕੇ, ਕਿਉਂਕਿ ਇਹ ਦਵਾਈ ਐਸੀ ਆ ਵੀ 24 ਘੰਟਿਆਂ ਦੇ ਬਾਅਦ ਲੈਣੀ ਲੈਣੀ ਹੈ।
ਅਜੀਤ ਨੂੰ ਤੇ ਸੁੱਤੇ ਪਏ ਵੀ ਝਟਕੇ ਲੱਗਦੇ ਸੀਗੇ।
ਜਿਸ ਟਾਈਮ ਮੇਰੀ 1 ਵਜੇ ਦਾ ਟਾਈਮ ਸੀਗਾ, ਵੀ ਦੂਸਰੇ ਦਿਨ ਮੈਂ 1 ਵਜੇ ਲੈਣੀ ਲੈਣੀ ਹੁੰਦੀ ਸੀ ਦਵਾਈ।
ਇੱਕ ਟਾਈਮ
ਕਈ ਵਾਰ ਮੈਂ ਦਵਾਈ ਖਾ ਕੇ ਸੌਂ ਜਾਣਾ, ਸੁਪਨੇ 'ਚ ਵੱਜੇ ਹੋਣੇ 2:30, ਅਤੇ ਮੈਂ ਉੱਠ, ਮੈਂ ਉਹ ਦਵਾਈ ਭੁੱਲ ਗਿਆ, 2:30 ਵੱਜ ਗਈ, ਘੰਟਾ ਉੱਤੇ ਟੱਪ ਗਿਆ।
ਕਈ ਵਾਰੀ ਤਾਂ ਖਾ ਕੇ ਹੀ ਸੌਂਦੇ ਸੀ, ਤਾਂ ਵੀ ਉੱਠਦੇ ਸੀ।
ਫਿਰ ਮੈਂ ਉੱਠ ਕੇ ਫਿਰ ਮੈਂ ਕਹਿਣਾ ਸੱਚ ਖਾ ਕੇ ਪਿਆ ਸੀਗਾ, ਫਿਰ ਮੈਨੂੰ ਯਾਦ ਆਉਣਾ, ਅਤੇ ਸੁਪਨੇ 'ਚ ਵੀ ਨਾ ਦਵਾਈ ਡਰਾਉਂਦੀ ਰਹਿੰਦੀ ਆ। ਇਸ ਕਰਕੇ ਅਰਦਾਸ ਕਰਿਓ ਅਤੇ ਗੁਰੂ ਰਾਮਦਾਸ ਅੱਗੇ, ਠੀਕ ਹੈ, ਅਤੇ ਕਿ ਵੀ ਪੁਆਇੰਟਾਂ 'ਚ ਵੀ ਨਾ ਹੀ ਆਵੇ, ਠੀਕ ਹੈ ਜੀ। ਅਸੀਂ ਤੁਹਾਡੇ ਲਈ ਅਰਦਾਸ ਬੇਨਤੀ ਕਰਦੇ ਰਹਿੰਦੇ ਹਾਂ, ਕਰਾਂਗੇ। ਜਿਉਂਦੇ ਵਸਦੇ ਰਹੋ, ਹੱਸਦੇ ਖੇਡਦੇ ਰਹੋ, ਜਵਾਨੀਆਂ ਮਾਣੋ ਬੱਚਿਓ ਅਤੇ ਬਜ਼ੁਰਗੋ ਅਤੇ ਭੈਣੋ, ਸਤਿ ਸ਼੍ਰੀ ਅਕਾਲ।
ਧਿਆਨ ਰੱਖਿਓ, ਘਰੋਂ ਬਾਹਰ ਜਾਂਦੇ ਹੋ ਮਾਂ ਪਿਓ ਨੂੰ ਦੱਸ ਕੇ ਜਾਇਆ ਕਰੋ ਕਿ ਫਲਾਣੇ ਦੇ ਘਰ ਚੱਲੇ ਆ, ਕੁਛ ਚੱਲੇ ਆ।
ਹਾਂ,
ਅਣਗਹਿਲੀ ਨਾ ਕਰਿਆ ਕਰੋ, ਦੱਸ ਕੇ ਜਾਇਆ ਕਰੋ। ਅੱਵਲ ਤੇ ਜਿਹਨੂੰ ਕਿਸੇ ਨੂੰ ਵੱਡੇ ਨੂੰ ਸਾਥ ਨਾਲ ਲੈ ਕੇ ਜਾਇਆ ਕਰੋ ਬਈ।
ਕੁੱਤੇ ਦਾ ਕੁੱਤੇ ਅਵਾਰਾ ਕੁੱਤੇ ਵੀ ਪਤਾ ਤੁਹਾਨੂੰ, ਅਵਾਰਾ ਕੁੱਤੇ, ਠੀਕ ਹੈ, ਉਹਨਾਂ ਦੇ ਵੇਲੇ ਪੈ ਜਾਣਾ ਗਾ, ਸਿਆਣੇ ਬੰਦੇ ਨੂੰ ਪੈ ਜਾਂਦੇ ਤੇ ਬੱਚੇ ਦਾ ਤਾਂ ਬਣਦਾ ਹੀ ਕੀ ਆ, ਹਨਾ।
ਕਿ ਅੱਜ ਕੱਲ੍ਹ ਵਿਸ਼ਵਾਸ ਨਹੀਂ ਕਰ।
ਇਸ ਕਰਕੇ ਆਪਦੇ ਮਾਂ ਪਿਓ ਦੇ ਨਾਲ ਜਾਓ ਜੇ ਜਾਣਾ, ਜਾਂ ਕੋਈ ਸਿਆਣਾ ਤਾਇਆ ਚਾਚੇ ਨੂੰ ਨਾਲ ਲੈ ਕੇ ਜਾਓ, ਠੀਕ ਹੈ।
ਨਹੀਂ ਤੇ ਚਾਕੂ ਛੂਰਾ ਲੈ ਕੇ ਜਾਓ।
ਤੇ ਚਾਕੂ ਛੁਰਾ ਨਾ ਲੈ ਕੇ ਜਾਓ, ਜਵਾਕਾਂ ਦਾ ਕੀ ਬਣਦਾ ਗਾ। ਤੇ ਓਕੇ, ਸਤਿ ਸ੍ਰੀ ਅਕਾਲ, ਬਾਏ।
ਨਹੀਂ, ਵੱਡਾ ਚਾਕੂ ਛੂਰੂ ਮਤਲਬ ਵੱਡਾ ਬੰਦਾ ਹੀ ਲੈ ਕੇ ਜਾਓ ਬਸ ਆਪਦੇ ਨਾਲ।
ਉਹ ਚਾਕੂ ਛੁਰੂ ਕੋਈ ਹੋ ਗਿਆ,
ਹਾਂ, ਵੱਡੇ ਬੰਦੇ ਦੇ ਨਾਲ ਜਾਓ।
ਮੇਰੇ ਵਰਗਾ ਖਤਰਨਾਕ ਜਿਹਾ ਬੰਦਾ।
ਹਾਂ।